ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਹੋਏ ਦਿਖਾਈ ਦੇ ਰਹੇ ਨੇ, ਜਿੱਥੇ ਪੁਲਿਸ ਵੱਲੋਂ ਵੀ ਆਪਣੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਤਰੀਕੇ ਵਰਤੇ ਜਾਂਦੇ ਨੇ ਉਹਨਾਂ ਨੂੰ ਫੜਨ ਦੇ ਲਈ, ਉੱਥੇ ਚੋਰ ਵੀ ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾ ਰਹੇ ਨੇ ਆਪਣੀਆਂ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਉਹਨਾਂ ਨੂੰ ਅੰਜਾਮ ਦੇਣ ਦੇ ਲਈ। ਇਸ ਵੇਲੇ ਮੌਜੂਦ ਆ ਜਲੰਧਰ ਦੀ ਗੁਰੂ ਅਮਰਦਾਸ ਕਲੋਨੀ ਦੇ ਵਿੱਚ, ਜਿੱਥੇ ਕਿ ਲੋਕਾਂ ਨੇ, ਚੋਰਾਂ ਨੇ ਜਿਹੜਾ ਗੋਡਾਊਨ, ਇੱਥੇ ਗੋਡਾਊਨ ਹੈਗਾ ਆ, ਇਹਦੇ ਅੰਦਰ ਸੇਂਧਮਾਰੀ ਕੀਤੀ ਹੈ ਤਾਂ ਲੱਖਾਂ ਰੁਪਏ ਦਾ ਸਮਾਨ ਜਿਹੜਾ ਸਮਾਨ ਹੈਗਾ ਜਾਂ ਕੈਸ਼ ਹੈਗਾ ਉਹ ਇੱਥੋਂ ਚੋਰੀ ਕੀਤਾ ਗਿਆ। ਮੇਰੇ ਨਾਲ ਇੱਥੇ ਦੇ ਮੌਜੂਦ ਹੈਗੇ ਨੇ ਜਿਹੜੇ ਇੱਥੇ ਦੇ ਓਨਰ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ ਜਿਹੜੀ ਅੰਦਰ ਪੁਲਿਸ ਵੱਲੋਂ ਫਿੰਗਰਪ੍ਰਿੰਟ ਐਕਸਪਰਟ ਜਿਹੜੇ ਹੈਗੇ ਆਏ ਨੇ, ਉਹਨਾਂ ਵੱਲੋਂ ਅੰਦਰ ਚੈਕਿੰਗ ਕੀਤੀ ਜਾ ਰਹੀ ਹੈ। ਕੋਈ ਜੇ ਕਲੂ ਕੋਈ ਮਿਲਦਾ ਹੈਗਾ ਜਾਂ ਕੋਈ ਹੋਰ ਤਰ੍ਹਾਂ ਦਾ ਵੀ ਕੋਈ ਉਹਨਾਂ ਨੂੰ ਸੁਰਾਗ ਮਿਲਦਾ ਹੈਗਾ, ਉਹਦੀ ਫਿੰਗਰਪ੍ਰਿੰਟ ਐਕਸਪਰਟਸ ਜਿਹੜੇ ਹੈਗੇ ਨੇ ਉੱਥੇ ਪਹੁੰਚੇ ਨੇ, ਉਹਨਾਂ ਵੱਲੋਂ ਪੂਰੀ ਤਰ੍ਹਾਂ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਫਿੰਗਰਪ੍ਰਿੰਟ ਲਏ ਜਾ ਰਹੇ ਨੇ। ਮੋਹਿਤ ਕੰਦਾਰੀ ਸਾਡੇ ਨਾਲ ਹੈਗੇ ਨੇ ਓਨਰ। ਮੋਹਿਤ ਜੀ, ਕਿਵੇਂ ਪਤਾ ਲੱਗਦਾ ਕਿ ਜਦੋਂ ਤੁਹਾਡੀ ਇੱਥੇ ਗੋਦਾਮ ਦੇ ਵਿੱਚ ਸੇਂਧਮਾਰੀ ਕੀਤੀ ਗਈ ਆ ਚੋਰਾਂ ਵੱਲੋਂ?
ਸਰ, ਅਸੀਂ ਸਵੇਰੇ 9 ਵਜੇ ਆਏ ਹਾਂ ਆਪਣੇ, ਜਦੋਂ ਡਿਊਟੀ ਟਾਈਮ ਸਾਡਾ ਸਟਾਰਟ ਹੁੰਦਾ, ਅਸੀਂ ਲੇਬਰ ਦੇ ਨਾਲ ਮੈਂ ਆਪਣੇ ਆਇਆ ਖੋਲ੍ਹਣ ਵਾਸਤੇ ਅਤੇ ਖੋਲ੍ਹਿਆ ਤਾਂ ਬਾਹਰ ਦਾ ਤਾਲਾ ਸੀਗਾ ਹੀ ਨਹੀਂ, ਬਾਹਰ ਤਾਲਾ ਨਹੀਂ ਸੀਗਾ। ਜਦੋਂ ਇੱਧਰ
ਨਹੀਂ, ਲੋਕ ਤੋੜੇ ਹੋਏ ਸੀਗੇ ਜਾਂ?
ਲੋਕ ਸਰ ਲੋਕ ਹੀ ਅਵੇਲੇਬਲ ਨਹੀਂ ਸੀਗੇ, ਤੋੜੇ ਹੈ, ਨਾਲ ਲੈ ਗਏ ਆ, ਖੋਲ੍ਹੇ ਹੈ, ਸਾਨੂੰ ਕੁਛ ਨਹੀਂ ਇਹਦੇ ਬਾਰੇ ਪਤਾ।
ਅੱਛਾ,
ਲੋਕ ਅਵੇਲੇਬਲ ਹੁੰਦਾ ਕੁਛ ਪਤਾ ਲੱਗਦਾ ਤੋੜਿਆ ਕਿ ਖੋਲ੍ਹਿਆ, ਲੋਕ ਹੀ ਅਵੇਲੇਬਲ ਨਹੀਂ ਸੀਗੇ ਜੀ।
ਅੱਛਾ, ਜਿਹੜਾ ਇਹ ਵਾਲਾ ਗੇਟ ਸੀਗਾ ਇਹਨੂੰ ਵੀ ਜਾਣੀ ਲੋਕ ਤੋੜੇ ਗਏ ਜਾਂ ਖੋਲੇ ਗਏ ਚਾਬੀ ਨਾਲ?
ਨਾਲ ਲੋਕ ਇਹ ਵੀ ਇੱਥੇ ਵੀ ਲੋਕ ਨਹੀਂ ਲੱਗਾ ਸੀਗਾ ਜੀ। ਹਾਂ, ਲੱਗਦਾ ਤਾਂ ਹੈ ਕਿ ਖੋਲ੍ਹੇ ਗਏ ਲੱਗਦੇ ਆ, ਜੇ ਤੋੜੇ ਵੀ ਹੋ ਸਕਦੇ ਆ, ਇਹਦੇ ਬਾਰੇ ਕੁਛ ਪਤਾ ਨਹੀਂ ਕਿ ਕੀ ਕੀਤਾ ਇਹਨਾਂ ਨੇ, ਮਗਰ ਲੋਕ ਸੀਗੇ ਨਹੀਂ ਇੱਥੇ, ਲੱਗੇ ਨਹੀਂ ਹੋਏ ਸੀਗੇ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਫਿਲਹਾਲ ਇਸ ਵੇਲੇ?
ਸਰ, ਕੈਸ਼ ਮਿਲਾ ਕੇ, ਜੋ ਸਾਡਾ ਸਮਾਨ ਮਿਲਾ ਕੇ 5 ਤੋਂ 6 ਲੱਖ ਦਾ ਹੋਏਗਾ ਜੀ। ਬਾਕੀ ਪੂਰੀ ਐਗਜ਼ੈਕਟ ਫਿਗਰ ਨਹੀਂ ਬਣਾਈ ਅਸੀਂ ਕੀ ਬਣਿਆ।
ਕੀ ਕੀ ਲੈ ਕੇ ਗਏ ਹੈਗੇ?
ਸਰ, ਬਦਾਮਾਂ ਦੇ ਬੋਰੇ ਸੀਗੇ 10 ਜੇ, ਤਕਰੀਬਨ ਤੁਸੀਂ ਹਿਸਾਬ ਲਾਓ ਕਿ 25 ਕਿਲੋ, 250 ਕਿਲੋ ਬਦਾਮ ਸੀਗੇ ਜੀ।
ਅੱਛਾ,
ਤਿੰਨ ਬੋਰੀਆਂ ਕਾਲੀ ਮਿਰਚ ਦੀ ਸੀਗੀ 30 30 ਕਿਲੋ ਦੀ, 90 ਕਿਲੋ ਉਹ ਸੀਗੀ ਜੀ। ਅੱਠ ਪੇਟੀਆਂ ਸੌਗੀ ਦੀ ਕਹਿੰਦੇ ਮਿਸਿੰਗ ਜੀ। ਉਹਦੇ ਵਿੱਚ 15 ਕਿਲੋ ਦੀ ਸੀਗੀ, 120 ਕਿਲੋ ਉਹ, ਅਤੇ ਉਸ ਤੋਂ ਬਾਅਦ ਕੈਸ਼ ਪਿਆ ਸੀ ਮੇਰੇ ਇਹਦੇ ਵਿੱਚ 2,15,000 ਰਾਊਂਡ ਫਿਗਰ ਸੀਗਾ, ਜਿਹੜੀ ਸਵੇਰੇ ਅਸੀਂ RTGS ਕਰਾਉਣੀ ਸੀ ਉੱਥੇ ਰੱਖਿਆ ਸੀਗਾ, ਉਹ ਮਿਸਿੰਗ ਹੈ ਜੀ।
ਤੇ CCTV cameras ਲੱਗੇ ਹੋਏ ਨੇ, ਉਹਦੇ 'ਚ ਕੁਛ ਆਇਆ ਜਾਂ ਕਿੱਦਾਂ?
ਉਸ ਦੇ ਵਿੱਚ ਆਇਆ ਜੀ, ਤਿੰਨ ਚਾਰ ਮੁੰਡੇ ਸ਼ੋਅ ਹੋਏ ਆ ਜੀ ਬਾਹਰ, ਜਿਹੜੇ ਘਰ ਦੇ ਵਿੱਚ ਲੱਗੇ ਸੀ ਉਹਦੇ ਵਿੱਚੋਂ।
ਤੇ ਤੁਹਾਡੇ ਵਾਲੇ ਨਹੀਂ ਚੱਲ ਰਹੇ ਕਿੱਦਾਂ?
ਸਾਡੇ DVR ਹੀ ਲੈ ਗਏ ਜੀ ਕੱਢ ਕੇ।
ਅੱਛਾ, ਚੋਰੀ ਕਰਨ ਨਾਲੋਂ ਵੀ ਲੈ ਗਏ। ਓਕੇ।
ਹਾਂਜੀ, DVR ਹੀ ਚੋਰੀ ਹੋ ਗਿਆ ਜੀ।
ਤਾਂ ਇਸ ਵੇਲੇ ਜੇ ਗੱਲ ਕਰੀਏ ਜੋ ਜਿਹੜੇ ਓਨਰ ਹੈਗੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਕਿ ਚੋਰ ਚੋਰੀ ਕਰਕੇ ਸਮਾਨ ਤਾਂ ਲੈ ਕੇ ਗਏ, ਨਾਲ ਦੀ ਨਾਲ ਜਿਹੜਾ ਆਪਣਾ ਸੁਰਾਗ ਸੀਗਾ, ਜਿਹੜਾ ਮਾੜਾ ਮੋਟਾ ਪੁਲਿਸ ਦੇ ਹੱਥੇ ਲੱਗਣਾ ਸੀਗਾ, ਉਹ DVR ਵੀ ਨਾਲ ਲੈ ਗਏ ਨੇ ਤਾਂ ਕਿ ਕੋਈ ਵੀ ਸੁਰਾਗ ਜਿਹੜਾ ਹੈਗਾ ਉਹਨਾਂ ਵੱਲੋਂ ਨਹੀਂ ਛੱਡਿਆ ਗਿਆ। ਪਰ ਪੁਲਿਸ ਵੱਲੋਂ ਆਪਣੀ ਕਾਰਵਾਈ ਨੂੰ ਅੰਜਾਮ ਜ਼ਰੂਰ ਦਿੱਤਾ ਜਾ ਰਿਹਾ। ਜਿੱਥੇ DVR ਰੱਖਿਆ ਸੀਗਾ ਉੱਥੋਂ ਫਿੰਗਰ ਪ੍ਰਿੰਟ ਜਿਹੜੇ ਆ ਉਹ ਲਏ ਜਾ ਰਹੇ ਨੇ, ਹੋਰ ਜਿਹੜੇ ਕਿ ਸਬੂਤ ਹੈਗੇ ਨੇ ਉਹ ਇੱਥੋਂ ਕਲੈਕਟ ਕੀਤੇ ਜਾ ਰਹੇ ਨੇ। ਹਾਲਾਂਕਿ ਜਿਹੜਾ ਬਾਹਰ ਜਿਹੜਾ ਗਲੀ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਕੈਮਰਾ ਲੱਗਾ ਹੈਗਾ, ਉਹਦੇ ਵਿੱਚ ਜ਼ਰੂਰ ਉਹਨਾਂ ਦੀਆਂ ਤਸਵੀਰਾਂ ਆਈਆਂ ਨੇ, ਜਿਹਦੇ ਵਿੱਚ ਤਿੰਨ ਜਿਹੜੇ ਚੋਰ ਹੈਗੇ ਜਿਨ੍ਹਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੇਰੇ ਨਾਲ ਸੁਰਿੰਦਰਪਾਲ ASI ਮੌਜੂਦ ਹੈਗੇ ਨੇ। ਭਾਈ ਸਾਹਿਬ, ਜੇ ਗੱਲ ਕਰੀਏ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ ਹਜੇ ਤੱਕ?
ਆਪਣੇ ਪਾਸ।
ਤੁਸੀਂ ਦੱਸੋ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ ਹਜੇ ਤੱਕ?
ਪ੍ਰਾਇਮਰੀ 'ਚ ਇਹਨਾਂ ਦੇ ਦੱਸਣ ਮੁਤਾਬਕ ਵੀ ਜਿਹੜੇ ਬੰਦੇ ਨੇ ਇੱਧਰ ਸਾਹਮਣੇ ਪਲਾਟ ਵੱਲ ਨੂੰ ਇਹਨਾਂ ਦਾ ਸਮਾਨ ਚੋਰੀ ਕਰਕੇ ਲੈ ਗਏ ਆ, ਅਤੇ ਉਹ ਅਸੀਂ ਦੇਖ ਰਹੇ ਹਾਂ ਵੀ ਕੌਣ ਸੀਗੇ। CCTV ਕੈਮਰਿਆਂ ਦੇ ਫੁਟੇਜ ਚੈੱਕ ਕੀਤੀ ਜਾ ਰਹੀ ਹੈ। ਉਹਦੇ ਵਿੱਚ ਦੇਖਦੇ ਜੇ ਚਿਹਰੇ ਨਜ਼ਰ ਆਉਂਦੇ ਤਾਂ ਫਿਰ ਆਇਡੈਂਟੀਫਿਕੇਸ਼ਨ ਇਹਨਾਂ ਦੀ।
ਕੁਛ ਹਜੇ ਤੱਕ ਸਾਹਮਣੇ ਆਇਆ?
ਅਜੇ ਤੱਕ ਕੁਛ ਸਾਹਮਣੇ ਨਹੀਂ ਆਇਆ। ਫਿੰਗਰ ਪ੍ਰਿੰਟ ਵਾਲੀ ਟੀਮ ਮੰਗਾਈ ਆ, ਫਿੰਗਰ ਵਾਲੇ ਕਰਦੇ, ਜੇ ਫਿੰਗਰਾਂ ਤੋਂ ਕੋਈ ਪਤਾ ਲੱਗਦਾ ਤਾਂ ਉਹ ਚੀਜ਼ ਸਾਹਮਣੇ ਲਿਆਂਦੀ ਜਾਊਗੀ।
ਤਾਂ ਹੂੰ ਹੂੰ ਤਾਂ ਇੱਕ ਵਾਰੀ ਮੈਂ ਆਪਣੇ ਕੈਮਰਾਮੈਨ ਦੇ ਨਾਲ ਥੋੜਾ ਜਿਹਾ ਦਿਖਾ ਦਈਏ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਕਿ ਇੱਕ ਪਹਿਲਾਂ ਤਾਂ ਮੈਂ ਆਹ ਦੱਸ ਦਿੰਦਾ, ਜਿਹੜਾ ਇਹ ਵਾਲਾ ਗੇਟ ਹੈ ਜਿੱਥੋਂ ਅੰਦਰ ਐਂਟਰ ਹੋਏ ਆ, ਇੱਥੇ ਜਿਹੜਾ ਲੌਕ ਸੀਗਾ ਉਹ ਨਹੀਂ ਸੀਗਾ, ਪਹਿਲੀ ਗੱਲ।
ਬਾਕੀ ਮੈਂ
ਦੂਸਰੀ ਗੱਲ, ਜਿਹੜਾ ਆਹ ਵਾਲਾ ਗੇਟ ਹੈਗਾ ਜਿੱਥੇ ਇਹ ਗੱਡੀ ਖੜੀ ਅੰਦਰ, ਇਹ ਵਾਲੇ ਲੌਕ ਨੂੰ ਬਿਲਕੁਲ ਵੀ ਛੇੜਿਆ ਨਹੀਂ ਗਿਆ। ਫਿਰ ਜਿਹੜਾ ਆਹ ਵਾਲਾ ਗੇਟ ਹੈਗਾ ਆ, ਇਹ ਵਾਲੇ ਗੇਟ ਦੇ ਜਿਹੜੇ ਤਾਲੇ ਖੋਲੇ ਗਏ, ਤੋੜੇ ਨਹੀਂ ਗਏ, ਖੋਲੇ ਗਏ। ਬਾਕੀ ਸੁਰਿੰਦਰਪਾਲ ਜੀ ਸਾਡੇ ਨਾਲ ਹੈਗੇ ਨੇ, ਉਹਨਾਂ ਕੋਲ ਥੋੜੀ ਜਾਣਕਾਰੀ ਹਾਸਲ ਕਰਦੇ।
ਸਾਡੀ ਜਿਹੜੀ ਤਫਤੀਸ਼ ਆ, CCTV camera check ਕੀਤੇ ਆ, ਉਹਦੇ ਵਿੱਚ ਜਿਹੜਾ ਲੜਕਾ ਗੇਟ ਖੋਲ੍ਹ ਰਿਹਾ ਉਹ ਇਸ ਤਰ੍ਹਾਂ ਵਾ ਜਿਵੇਂ ਘਰ ਦਾ ਭੇਤੀ ਹੋਵੇ। ਉਹਨੇ ਨਾਰਮਲ ਆ ਕੇ ਤਾਲੇ ਖੋਲ੍ਹੇ ਆ, ਕੋਈ ਇਹੋ ਜਿਹਾ ਨਹੀਂ ਕੋਈ ਧੱਕਾ ਕੀਤਾ ਵਾ। ਉਹਨੇ ਆ ਕੇ ਚਾਬੀਆਂ ਲਾਈਆਂ, ਚਾਬੀ ਲਾ ਕੇ ਤਾਲਾ ਖੋਲ੍ਹਿਆ, ਉਹ ਤੋਂ ਬਾਅਦ ਅਗਲਾ ਤਾਲਾ ਖੋਲ੍ਹਿਆ। ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਵੀ ਉਹਨੇ ਆ ਕੇ ਵੱਢਿਆ ਜਾਂ
ਜਾਣੀ ਕਿ ਇੱਕ ਮੈਂ ਥੋੜੀ ਜਿਹਾ ਦੱਸ ਦਿੰਦਾ, ਕਿਸੇ ਤਰ੍ਹਾਂ ਦਾ ਧੱਕਾ ਜਾਂ ਸੱਬਲ ਜਾਂ ਸਰੀਆ ਜਾਂ ਹਥੌੜਾ ਮਾਰਨ ਦੀ ਕੋਸ਼ਿਸ਼ ਨਹੀਂ, ਬਿਲਕੁਲ ਆਰਾਮ ਨਾਲ ਆਏ ਆ, ਚਾਬੀ ਨਾਲ ਲੋਕ ਖੋਲੇ ਆ ਤੇ ਜਿੱਥੇ ਜਾਣਾ ਸੀ ਉੱਥੇ ਹੀ ਗਏ ਆ, ਕਿਸੇ ਆਸੇ-ਪਾਸੇ ਹੱਥ ਪੈਰ ਨਹੀਂ ਉਹਨਾਂ ਨੇ ਮਾਰਿਆ।
ਧੱਕਾ। ਬਿਲਕੁਲ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਨਾਰਮਲ ਆ ਕੇ ਆਰਾਮ ਨਾਲ ਤਾਲੇ ਖੋਲ੍ਹੇ ਆ। ਤਾਲੇ ਖੋਲ੍ਹ, ਪਹਿਲਾਂ ਤਾਲਾ ਖੋਲ੍ਹਿਆ, ਉਹ ਤੋਂ ਬਾਅਦ ਅਗਲਾ ਤਾਲਾ ਖੋਲ੍ਹਿਆ ਵਾ ਅਤੇ ਆਰਾਮ ਨਾਲ ਆਪਣਾ ਕੰਮ ਕਰਕੇ ਅਤੇ ਉਹ
ਕਿੰਨੇ ਕਿੰਨੇ ਜਾਣੇ CCTV ਚ ਆਏ ਹੈਗੇ?
ਤਿੰਨ ਚਾਰ ਜਣੇ ਉਹ ਬੋਰੇ ਚੁੱਕਦੇ ਨਜ਼ਰ ਆ ਰਹੇ ਆ ਆਰਾਮ ਦੇ ਨਾਲ, ਕੋਈ ਉਹਨਾਂ ਨੂੰ ਡਰ ਭੈ ਨਹੀਂ, ਕੋਈ ਕੁਛ ਨਹੀਂ।
ਜਿਹੜੀ ਤੋਂ ਸਾਫ਼ ਜ਼ਾਹਿਰ ਆ ਕਿ ਕੋਈ ਇਹਨਾਂ ਦਾ ਭੇਤੀ ਹੈਗਾ ਆ ਜਿਹੜਾ ਇੱਕ ਜਿਹੜੇ ਇਸਕਾ ਅੰਜਾਮ ਦਿੱਤਾ ਇਸ ਘਟਨਾ ਨੂੰ।
ਭੇਤੀ ਭੇਤੀ ਹੋ ਸਕਦਾ, ਹਾਂ ਬਿਲਕੁਲ ਬਿਲਕੁਲ, ਹਾਂ ਘਰ ਦਾ ਭੇਤੀ ਹੈ, ਬਿਲਕੁਲ ਭੇਤੀ ਹੈ।
ਮੈਂ ਇੱਕ ਵਾਰੀ ਹੋਰ ਥੋੜਾ ਜਿਹਾ ਦਿਖਾ ਦਿੰਦਾ ਹੈਗਾ ਕਿ ਇਸ ਰਸਤੇ ਥਾਣੀ ਦੀ ਜੇ ਇੱਥੋਂ ਚੋਰੀ ਹੁੰਦੀ ਹੈ ਇਸ ਗੋਡਾਊਨ ਦੇ ਵਿੱਚੋਂ, ਇਸ ਗੋਡਾਊਨ ਤੋਂ ਚੋਰੀ ਕਰਕੇ ਚੋਰ ਜਿਹੜੇ ਹੈਗੇ ਇਸ ਰਸਤੇ ਤੋਂ,
ਆ ਉਹਨਾਂ ਦਾ ਰਸਤਾ ਜਾ ਰਿਹਾ।
ਬਿਲਕੁਲ ਜਿੱਦਾਂ ਸੁਰਿੰਦਰਪਾਲ ਜਿਹੜੇ ਮੁਲਾਜ਼ਮ ਹੈਗੇ ਨੇ, ਉਹ ਸਾਨੂੰ ਦੱਸ ਰਹੇ ਨੇ ਵੀ ਕਿਵੇਂ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਬਿਲਕੁਲ ਪੈਰਾਂ ਦੇ ਨਿਸ਼ਾਨ ਜਾਂ ਜਿੱਦਾਂ ਜਿੱਦਾਂ ਉਹ ਚੋਰ ਇੱਥੋਂ ਨਿਕਲੇ ਆ, ਉਸ ਤਰੀਕੇ ਦੇ ਨਾਲ ਇਹ ਨਿਸ਼ਾਨ ਬਣੇ ਹੋਏ ਆ।
ਇੱਧਰ ਦੀ ਰਸਤੇ ਤੇ ਉਹ ਅੱਗੇ ਗਏ।
ਤਾਂ ਬਿਲਕੁਲ ਇਸ ਇਲਾਕੇ 'ਚੋਂ ਹੁੰਦੇ ਹੋਏ, ਇਸ ਪਲਾਟ 'ਚੋਂ ਹੋ ਕੇ ਉਹਨਾਂ ਵੱਲੋਂ ਆ ਜਿਹੜੀ ਕੰਧ ਹੈਗੀ ਆ 5 ਕੁ ਫੁੱਟ ਦੀ, ਇਸ ਨੂੰ ਕ੍ਰਾਸ ਕਰਕੇ ਦੂਸਰੇ ਪਾਸੇ ਗਏ ਤੇ ਇੱਥੋਂ ਸਾਹਮਣੇ ਸੜਕ ਤੇ ਜਿੱਥੋਂ ਕਿ ਉਹ ਭੱਜਣ 'ਚ ਕਾਮਯਾਬ ਹੋਏ ਆ। ਇਹ ਸਾਰਾ ਜਿਹੜੀ ਘਟਨਾ ਹੋਈ ਹੈ, ਇਸ ਤਰੀਕੇ ਨਾਲ ਵਾਪਰਦੀ ਆ ਔਰ ਇੱਥੋਂ ਉਹ ਜਿਹੜੀ ਦੀਵਾਰ ਹੈਗੀ ਇਹਨੂੰ ਕ੍ਰਾਸ ਕਰਕੇ ਦੂਸਰੇ ਪਾਸੇ ਨਿਕਲ ਜਾਂਦੇ। ਪਰ ਹੁਣ ਪੁਲਿਸ ਵੱਲੋਂ ਆਪਣੀ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ 'ਚ ਲਿਆਂਦੀ ਗਈ ਆ। CCTV footage ਉਹਨਾਂ ਵੱਲੋਂ ਕਲੈਕਟ ਕਰ ਲਈ ਗਈ ਆ। ਦੂਸਰੇ ਪਾਸੇ ਜਿਹੜੇ DVR ਦੇ ਫਿੰਗਰਪ੍ਰਿੰਟ ਹੈਗੇ ਆ, ਉਹ ਵੀ ਕਲੈਕਟ ਕਰ ਲਏ ਗਏ ਆ। ਹੁਣ ਇਹਨਾਂ ਚੋਰਾਂ ਨੂੰ ਕਦੋਂ ਤੱਕਰ ਪੁਲਿਸ ਗ੍ਰਿਫਤਾਰ ਕਰਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ Surinder Kamboj, Dainik Savera TV, Jalandhar.
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।